ਕਾਜ ਤੇਰੀ ਤੇ ਸਾਰੇ ਰੋਲਾ ਮੈਂ ਲਾ ਕੇ ਪੈਂਦੀ ਪੈਂਦੀ ਮਰਾ ਗਿਆ ਪੈਂਦਾ ਯਾਰ ਗਿੰਦ ਪਾਰਖਾਦਾ ਓਏ ਸੰਤ ਪਾਰਖਾਤਾ ਮਾ ਖਾਟਿਆ ਖੰਡਾ ਆਜੇ ਪੱਤਰ ਜੇ ਖਾਸੇ ਇਕੱਠੇ ਵੇਰੀ ਫਿਰਦਾ ਓਏ ਇਹ ਉਹ ਨਹੀਂ ਕੱਚੇ ਘਰਾਂ ਵਾਲੀ ਨੇ ਉਹ ਤਾਂ ਹੈ ਠੀਕ ਆ ਫਾਰਮ ਤੱਕ ਲੱਗਦਾ ਉਹਦਾ ਨਾਲ ਇਹ ਸਾਡੇ ਸਾਰੇ ਲਾਣੇ ਦੇ ਨੇ ਥੋੜੇ ਘਰ ਕੱਚੀ ਪਏ ਨੇ ਅਜੇ ਹੋਰ ਤੂੰ ਤਾਂ ਨਹੀਂ ਸਰਕਾਰ ਦੀ ਸਕੀਮ ਦੀ ਇੱਕ ਇੱਕ 66 ਢਾ ਲਿਆ ਕਿਤੇ ਨਾ ਨਾ ਦੇਖ ਕੋਈ ਮੈਨੂੰ ਵੜਾ ਬੜੇ ਦੇਖ ਦੇ ਕਾਗਜ਼ ਪੱਤਰ ਪੂਰੇ ਨੇ ਉਹਦੇ ਮੱਖਣ ਕੇ ਨੂੰ ਨਾ ਦੀ ਸਮਿਆ ਉਹਦੇ ਬਚਾਰੇ ਜਮਾ ਕੱਚਾ ਕਰਦਾ ਚਾਉਣ ਲੱਗ ਰਿਹਾ ਘਰੋਂ ਦਾ ਨਹੀਂ ਕਣੀ ਜਾਂਦਾ ਬਹੁਤ ਖਾਂਦਾ ਨੂੰ ਜਾਇਆ ਹੁਣ ਕਾਗਜ਼ ਪੱਤਰ ਤਾਂ ਸਹੀ ਨੇ ਤਾਇਆ ਸਹੀ ਨੇ ਹਾਂ ਕਾਗਜ਼ ਪੱਤਰ ਇਹ ਨਾ ਭੇਜ ਦੇਣਾ ਬਸ ਠੀਕ ਹੈ ਭੇਜ ਦੇ ਭੇਜ ਦੇ ਨੇ ਜਾ ਸੱਸੀ ਕਹਤਾ ਸਿੱਕਾ ਭੈਣ ਦੀ ਕੁਲਚਾ ਮਰਾਵਿਆ ਪਹਿਲਾਂ ਕਦੇ ਤਾਇ ਦੇ ਪੈਰੀਆਂ ਖਿਨ ਲਏ ਓਏ ਕੰਮ ਦੀ ਗੱਲ ਛੋੜਾ ਯਾ ਆਹ یوں ਲਾਉਣਾ ਪੈਰੀ ਹੱਥ ਨੂੰ ਦਾ ਤੁਹਾਡਾ ਲਾਣਾ ਵੱਡੀ ਉਂਗਲ ਦੇ ਨੀਂਦ ਦਾ ਤਾਇਆ ਲੱਗਦਾ ਪੈਰੀ ਹੱਥ ਦਾ ਲਾਉਣੀ ਨੇ ਹੁਣ ਵੱਡਾ ਆਹ ਲੈ ਆਹ ਮਾਰੀ ਸੈਣ ਕੀ ਆ ਵੇ ਇਹ ਤਾਂ ਲਾਈਟਾਂ ਲਵਾਈਆਂ ਨੇ ਕਿ ਉਹਨਾਂ ਦਾ ਬਿੱਲ ਆਗਾ ਸੈਕਟਰੀ ਕਹਿੰਦਾ ਮੈਂਬਰ ਦੀ ਮੂਹਰ ਲੱਗੂਗੀ ਤੇ ਦੇਖ ਵੇ ਇੱਥੇ ਹੋਰ ਲਵਾ ਲ ਕੇ ਲੈ ਜੀ ਕੰਸ ਤੇ ਇਹਦੇ ਲਾਈਟਾਂ ਦਾ ਬਿੱਲ ਆਇਆ ਹੋਇਆ ਇਹਨੂੰ ਤਾਇਆ ਲੈ ਮੋਹਰ ਲਾ ਦੇ ਮੇਰਾ ਗੂਠਾ ਲਵਾ ਕੇ ਇੱਥੇ ਲਾਉਣੇ ਇੱਥੇ ਲਾ ਪਹਿਲਾਂ ਗੂਠਾ ਲਾ ਦੇ ਇੱਥੇ ਲਾ ਦੇ ਦੇਖ ਲੈ ਤੇਰੇ ਤਾਂ ਹੀ ਕੰਮ ਆਇਆ ਫਿਰਦਾ ਸੀ ਉਧਰ ਵੋਟਾਂ ਵੇਲੇ ਫਿਰ ਕੀ ਹੋ ਗਿਆ ਝੰਡੀਆਂ ਚੱਕੀ ਉਹ ਨਹੀਂ ਆ ਮੇਰੇ ਗੇਟ ਤੇ ਤਾਂ ਦੋ ਝੰਡੀਆਂ ਲਾਰਖੇ ਦੇ ਰਹੇ ਦਿੰਦੇ ਤੈਨੇ ਉਹ ਕੁਝ ਨਹੀਂ ਹੁੰਦਾ ਦਾ ਹੋ ਜਾਂਦਾ ਹੈਗਾ ਭੁੱਲ ਭੁੱਲ ਜਾ ਸਾਰੀਆਂ ਪੁਰਾਣੀਆਂ ਗੱਲਾਂ ਦੂਜੇ ਦੀ ਵੀ ਲਵਾ ਲੈ ਮੋਹਰ ਲਾ ਦੇ ਦੇ ਮੋਹਰ ਲਾ ਕੇ ਫੜਾਜ ਨੂੰ ਪਰ ਨਵੇਂ ਦਾ ਕੰਮ ਸਰਪੰਚ ਦੀ ਲਵਾ ਲਈ ਮੋਹਰ ਨਾਲ ਹਾਂ ਹਾਂ ਸਰਪੰਚ ਦੇ ਵੀ ਜਾਊਗਾ ਨੰਬਰਦਾਰ ਦੇ ਜਾਣਾ ਪਹਿਲਾਂ ਨੰਬਰਦਾਰ ਦਾ ਫੇਰ ਲੋਡ ਪੈਂਦੀ ਐ ਮਕਲਾਵਿਆ ਜੇ ਤੇ ਮੈਂਬਰ ਨਾ ਮੇਰੇ ਲੈ ਤਾ ਜੇ ਕਨੇ ਪੜੇ ਲਿਖੇ ਅਸੀਂ ਧੰਨਵਾਦ ਐ ਭਾਈ ਜਾ ਤੇ ਤੈਨੂੰ ਕਹਿ ਉਹ ਯਾਰੀ ਕੁੱਟ ਬਣਾ ਕੇ ਦੇਉਗੀ ਕੈਦਾ ਨੇ ਤਾਂ ਇਹ ਕੰਜਰ ਦਾ ਕਿਧਰੋਂ ਆਉਂਦਾ ਤਰਾ ਇਹ ਕਹਿ ਵੇ ਜੀ ਲੈ ਉੱਕੀ ਚੀਲੇ ਯਾਰ ਕੰਮ ਨਹੀਂ ਕਰਦਾ ਤੂੰ ਧੰਦਾ ਨਹੀਂ ਕਰਦਾ ਹੈਗਾ ਲੋਹੇ ਪੀਰ ਖੈ ਲੋਕਾਂ ਨੇ ਉੱਥੇ ਉਹ ਦੋ ਪੁਲੀਆਂ ਨੇ ਹੋਰ ਨਹੀਂ ਤੇ ਤੈ ਤੋਂ ਬਣੀਆਂ ਨਾ ਦੂਜੇ ਮੈਂਬਰ ਨੇ ਬਣਾਈਆਂ ਨੇ ਉਹਦੇ ਜਦੋਂ ਮੇਰੇ ਜਦੋਂ ਬਾੜ ਚੀ ਨਹੀਂ ਹੁੰਦੀਆਂ ਪੁਲੀਆਂ ਭਲਾ ਮੇਰੇ ਦਾ ਪਾਵਰ ਚੀ ਬਾਹਰ ਨੇ ਹੋ ਉਹਦੇ ਤਾਂ ਤੂੰ ਸਾਰੇ ਪਿੰਡ ਦਾ ਮੈਂਬਰ ਬਣਿਆ ਫਿਰਦਾ ਸੀ ਮੇਰੇ ਘਰੇ 20 ਵਾਰ ਆ ਗਿਆ ਤੀ ਆ ਮੈਂ ਮੈਂਬਰਾਂ ਸਾਰੇ ਦਾ ਮੈਂ ਮੈਂਬਰਾਂ ਫਿਰ ਉਹਦੇ ਨਹੀਂ ਦੇਖਣਾ ਸੀ ਤੇ ਆ ਫੜ ਹੁਣ ਸੱਪੇ ਨੂੰ ਇਹਨੂੰ ਇਹ ਕਾ ਸਾਡੇ ਗਮੰਡੀਆਂ ਦਾ ਕੱਚੇ ਘਰਾਂ ਵਾਲਾ ਉਹਦੀ ਬਾਲਿਆਂ ਦੀ ਛੱਤ ਆ ਉਹਨਾਂ ਦੀ ਫਾਇਰ ਦਾ ਖਾਸਮ ਗਾਏ ਪਹਿਰਾ ਪਿੰਡ ਦੇ ਜੱਜ ਹੋਏ ਅਣਕੇ ਦੀ ਚਾਹ ਪੀਂਦਾ ਟਾਈਮ ਲੱਗਦਾ ਆ ਗਿਆ ਓਏ ਇਹ ਪੂੜੀ ਵਾਲਾ ਬਿਲ ਹੈਗਾ ਉਹ ਤੇ ਰੇਤਾ 10 ਮਿੰਟ ਬਜਰੀ ਜਿੰਨਾ ਲੱਗਿਆਗਾ ਤੇ ਲਾ ਪੈਸੇ ਦੇਣੇ ਨੇ ਅਗਲੇ ਦੇ ਬਸ ਕਾ ਇਹ ਹਾਂ ਆਹ ਕਿਹੜੀ ਵੀ ਆ ਗਈ ਆ ਤਾਂ ਸਾਡੇ ਵਾਲੀ ਆ ਗਈ ਹਾਂ ਆ ਉਹ ਪਰਲੀ ਆ ਗਈ ਓ ਪਰਾਂ ਤੋਂ ਆਉਂਦੀ ਐ ਇੱਥਾਈ ਗਣੀਓ ਆਹਾ ਆ ਉਹ ਔਰਲੇ ਪਾਸੇ ਆ ਗਈ ਘਰ ਉਹਨਾਂ ਦੇ ਪੰਡਤਾਂ ਦੇ ਇਹ ਤਾਂ ਠੀਕ ਆਦਾ ਹੈ ਹੈ ਇਹ ਤਾਂ ਠੀਕ ਆ ਕੱਚੇ ਘਰ ਨਾਲਾ ਠੀਕ ਹੈ ਹਾਂ ਹਾਂ ਆ ਵੀ ਠੀਕ ਆ ਜਰਾ ਸਿੱਧੀ ਕਰਕੇ ਲਾ ਹੈ ਇਹਦਾ ਵੀ ਕਰਾ ਦੇ ਹੁਣ ਇਹ ਭਲਾ ਦੇ ਨਸਕਾ ਮੈਨੂੰ ਮੈਨੂੰ ਸੈਕਟਰੀ ਨੂੰ ਭੇਜ ਦਿੰਨਾ ਸੈਕਟਰੀ ਨੂੰ ਤਾਂ ਭੇਜ ਦੀ ਪੈਸੇ ਤਾਂ ਕਰਾ ਦੇ ਉਹਦੇ ਹੁਣ ਗੁੱਠਾ ਲਾ ਦੇ ਬਾਤ 4 ਦਿਨ ਖੜ ਜਾ ਹੁਣ ਚਲਾ ਦੇਣਾ ਕੰਮ ਤੇਰਾ ਪੁਲੀ ਦਾ ਮੈਂ ਦੂਜੇ ਮੈਂਬਰ ਨਾਲ ਗੱਲ ਕਰਦਾ ਓਏ ਅਸਲ ਵਿੱਚ ਤੁਸੀਂ ਉਦੋਂ ਮਾਰ ਖਾਗੇ ਜੇ ਵੀ ਰੀਨੋ ਵੋਟ ਪਾਈ ਹੁੰਦੀ ਤੁਸੀਂ ਨੇ ਨਾਲ ਕਰੇ ਨੇ ਵੀਰੇ ਦਾ ਕੰਨ ਫੜ ਕੇ ਕੰਮ ਕਰਾ ਲਨੇ ਓਏ ਕਾਹਨੂੰ ਕਰਾਵਾਂਗੇ ਉਹ ਬੰਦਾ ਜਿਹੜਾ ਤੁਸੀਂ ਜਿੱਤੇ ਆ ਤੀਵੀਂ ਵਾਰ ਬੰਦਾ ਉਹ ਪਤਾ ਨਹੀਂ ਦੀ ਪਹਿਲਾਂ ਤਾਂ ਮੇਰੇ ਸਾਲ ਦਿਨ ਹੋਟਾਂ ਚ ਵੀ ਵੇਲ ਨਹੀਂ ਮਿਲਦੀ ਸਮੋਸੀ ਖਾਂਦਾ ਫਰੀ ਜਾਂਦਾ ਲੱਗਿਆ ਹੁਣ ਬਈ ਠੀਕ ਐ ਇਹ ਹਾਂ ਠੀਕ ਐ ਤਾਂ ਕੰਮ ਚਲ ਮੈਂ ਚੱਲਦਾ ਫਿਰ ਮੜਿਆ ਕਰਾਦੀਂ ਦੇਖ ਕੇ ਹਾਂ ਕਰਾ ਦੂੰ ਕੋਈ ਨਾ ਆ ਕੱਚੇ ਘਰ ਇਹਨਾਂ ਦਾ ਮੇੜ ਦਾ ਪੱਲਾ ਖਾਦਾ ਖਾਦਾ ਕੰਮ ਮੁਲ ਜਾ ਪਹਿਲਾਂ ਸਾਲਾਂ ਨੂੰ ਮੇੜ ਦੇ ਪੂਲੀ ਵਾਲਾ ਵੀ ਨਿਮੇੜ ਦੇ ਲੋਕ ਬਹੁਤ ਆ ਪੂਲੀ ਵਾਲਾ ਭੇਜਦਾ ਮੈਂ ਤਾਂ ਚੰਗਾ ਫਿਰ ਸਵੇਰ ਦਾ ਬਾਹਰ ਬੈਠਾ ਰੋਟੀਆਂ ਖਾ ਕੇ ਤੇ ਆ ਦਵਾਈ ਕਿੰਨੇ ਲੈਣੀ ਆ ਟੱਟ ਚੁਲਸਿਆ ਕਰਾਪੇ ਆ ਕੰਜ ਦਾ ਇੱਕ ਸ਼ੂਗਰ ਦੀ ਚੱਲਦੀ ਐ ਇੱਕ ਬਲੈਡ ਦੀ ਚੱਲਦੀ ਆ ਨਾਲ ਆ ਤਾਂ ਬਿੱਕ ਜ਼ੁਲਦਾ ਓਏ ਤਾ ਨੂੰ ਐ ਮਕਲਾਵਾ ਸਰਾ ਵੱਡਾ ਡਾਕਟਰ ਬੜਾ ਫਿਰਦਾ ਬਾਜਾ ਕੋਣ ਆਲਾ ਹਲੇ ਤਰਾ ਯਾਰ ਲਗੜਾ ਜਾ ਉਹ ਤਾਂ ਇਕੱਠੇ ਚੱਲਦੇ ਹੋ ਪੈ ਦੇਖਦੇ ਵੀ ਨਹੀਂ ਹੈਗੇ ਵੀ ਕੀ ਖਾਣਾ ਕੀ ਪੀਣਾ ਚਾਹ ਬਣਾ ਦੇ ਨੀ ਹੋਸਤੀਆ ਪਾ ਦੀ ਮੇਰਾ ਵਿੱਚ ਹੁਣ ਤਾਂ ਰੋਟੀ ਖਾਧੀ ਸੀ ਮੈਂ ਜਾਵਾਂ ਕਿਧਰ ਆ ਮੇਰੀ ਤਾਂ ਵਿੱਚੇ ਹੁਣ ਬਸ ਕੋਈ ਨਾ ਮਾ ਕਰਾ ਲੂੰਗਾ ਮਾਪੀ ਸੱਚਾ ਚੰਗਾ ਫਿਰ ਆ ਕਰਾਦੀ ਦੇ ਇੱਕ ਜਿਹੜੇ ਹੈ ਇਹਦਾ ਇਹ ਦੇਖਾ ਮੈਂ ਕੀ ਲੱਗੀ ਗੱਡੀ ਜੀ ਉਹ ਇਹ ਇਹ ਜੱਸਾ ਸਾਡੇ ਦਾ ਇਹ ਜੱਸਾ ਲਈ ਫਿਰਦਾ ਗੱਡੀ ਇਹ ਕੁੜੀ ਚੋ ਦਾ ਹੁਈ ਪਾਡੀਆਂ ਮਾਰਦਾ ਫਰੀਂ ਦਾ ਲੈ ਕੇ ਬਗਾਨੀ ਗੱਡੀ ਇਹ ਤਾਂ ਏਡੀ ਕੀ ਦੀ ਗੱਡੀ ਚੱਕੀ ਫਿਰਦਾ ਇਹ ਓਏ ਲੈ ਹੁ ਮੰਗ ਕੇ ਕਿਸ ਦੀ ਆ ਕਿ ਇਹ ਕੀ ਫਿਰਦਾ ਓਏ ਬਦਾਂ ਮੇਰੇ ਦੋਸਤ ਦੀ ਕਿਉਂ ਕਾਰਾ ਬਿਣਾ ਮੇਰੇ ਨਾਲ ਜਾਇ ਰਿਹਿੰਦਾ ਤੂੰ ਉਹ ਫਿਰ ਕੀ ਹੁੰਦਾ ਤੇ ਸਾਰੇ ਬਹਿ ਜਾਗੇ ਹੁਣ ਮੋਟਰਸਾਈਕਲ ਤੇ ਜਾਵਾਂਗੇ ਤੇ ਸਾਈਕਲ ਤੇ ਜਾਵਾਂਗੇ ਕਿਤੇ ਇੱਕ ਸਾਧ ਨਾਲ ਸਰਜੂ ਕਿਤੇ ਤਿੰਨ ਘੜੀਸਾਂਗੇ ਆ ਗਏ ਨਾ ਪਤੀ ਮੰਗ ਕੇ ਲੈ ਕੇ ਆਇਆ ਤੂੰ ਕਹਿੰਦਾ ਟਾਵਰ ਤਾਂ ਬਣਦੀ ਐ ਉਹੀ ਮਰਦਾ ਗੱਲਾਂ ਤੂੰ ਓਏ ਟਾਵਰ ਆਫ ਦੀ ਚੀਜ਼ ਹੀ ਹੁੰਦੀ ਐ ਮੰਗ ਵੀ ਚੀਜ਼ ਕਹੀ ਟਾਵਰ ਓਏ ਓ ਚੱਲ ਚੰਗਾ ਯਾਰ ਚੁੱਪ ਕਰ ਜਾ ਤੜਕੀ ਲੱਗ ਜਾਨਾ ਬੋਲਣ ਤੂੰ ਛੱਡਿਆ ਇਹਨੂੰ ਆਓ ਛੱਡਿਆ ਕਿੰਨੇ ਕਬੇ ਜਾਣੇ ਚ ਭਾਗ ਜਨੇ ਰਾਤ ਨੂੰ 12 1 ਵਜੇ ਕਹਿੰਦੇ ਨੇ ਕਹਿੰਦੇ ਉੱਧ ਜਾਣਾ ਦਾ ਦੇਖ ਲੈ ਭਾਈ ਐ ਪੜਦਾ ਰੱਖਦੇ ਨੇ ਲੋਕ ਤੁਰਤੋਂ ਫੁਰਤੀ ਦਿਖਦੇ ਨੇ ਉਹਦੀ ਉਹ ਪੜਦਾ ਰੱਖਣ ਜੀ ਭਲਾਈ ਐ ਇਹਨਾਂ ਨੂੰ ਐ ਵੀ ਨੰਨਾ ਬੱਚ ਜਾਂਦਾ ਭੈਣ ਦੀ ਜਿਹੜਾ ਪਰਦੇ 'ਚ ਕੰਮ ਹੋ ਜਾਏ ਚੰਗਾਗਾ ਉਹ ਸਹੀ ਆ ਬੰਦਾ ਆਹੋ ਚੰਗਾ ਹੋ ਜੇ ਨਾ ਮੇਰੀ ਗੱਲ ਸੁਣਾ ਚੱਕੇ ਟੋਰਾ ਬਾਗੀ ਕੱਲੀ ਉਹ ਉਹਨੂੰ ਸੰਗ ਸ਼ਰਮ ਨਹੀਂ ਹੈਗੀ ਹੈ ਇਹਨੂੰ ਤਾਂ ਲੈ ਜੀਦੀ ਉਹਦੇ ਸਦਰੇ ਭੋਜੀ ਨੂੰ ਨਾਲ ਐ ਤੂੰ ਕੀ ਗਾਹ ਛਡਾਉਣਾ ਸੀ ਉਹਨਾਂ ਨੇ ਉਹ ਕੀ ਕਰਨਾ ਸੀਗਾ ਪਰੋਣਾ ਫੇਰ ਵੀ ਉਹਨਾਂ ਦਾ ਹੈ ਓਏ ਕਾਗਜ਼ਾਦੀ ਪਰੌਣਾ ਪਰੌਣੇ ਪਰੂਣਾਂ ਵਾਲਾ ਊ ਕਣਕੰਡਾ ਕੋਈ ਨਹੀਂ ਲੈ ਗਿਆ ਹੁਣ ਲਾਵਾ ਫੁੱਫੜਾ ਓਏ ਪਹਿਲਾਂ ਲੈ ਕੇ ਗਈ ਥੀ ਇਹਨੂੰ ਪਾਸਪੋਰਟ ਲੋ ਕੋੜਾ ਥੀ ਗਏ ਨੇ ਕਹਿੰਦਾ ਨੰਬਰ ਲਿਖੂਗਾ ਕਹਿੰਦਾ ਉੱਤੇ ਓ ਬਚਾਰਾ ਲੇਰਾ ਕੱਢਦਾ ਹੈਗਾ ਤੁਹਾਨੂੰ ਇਮੀਗ੍ਰੇਸ਼ਨ ਚੋਂ ਕਹਿੰਦਾ ਮੇਰਾ ਪਾਸਪੋਰਟ ਦੇ ਦੇ ਫੁੱਫੜਾ ਇਹ ਪੜੋਈਆ ਮਸਾ ਬੰਨਿਆ ਹੈ ਫੇਰ ਇਹਦੋਂ ਕੀ ਕਰਾਉਣਾਗਾ ਦੱਸ ਚੱਲ ਭਾਈ ਕਰੀ ਚੱਲੋ ਬਦਲਾਮੀ ਕਰਨਾ ਹੈ ਉਹ ਲੈ ਉਹ ਹੋ ਜਾ ਤਿਆਰ ਬਣਾਉਣਾ ਮੈਤੋਂ ਨਹੀਂ ਜਾ ਇਹਦਾ ਭਾਈ ਮੇਰਾ ਤਾਂ ਬਲੱਡ ਬਾਦਰਾ ਕਵਰੀਆ ਪੰਚਾਇਤ ਦਾ ਕੰਮ ਚੱਲ ਰਿਹਾ ਹੈ ਮੇਰਾ ਤਾਂ ਬਾਲੇ ਮੋਰਾ ਲਵਾਉਣ ਲੈ ਰਹੇ ਨੇ ਮੈਂ ਨਹੀਂ ਆ ਸਕਦਾ ਅੱਜ ਉਹ ਮੇਰੀ ਗੱਲ ਤਾਂ ਸੁਣ ਲੈ ਤੂੰ ਐ ਨਾ ਕਰ ਪਹਿਲੀ ਵਾਰ ਤਾਂ ਜਾ ਰਹੇ ਆ ਆਪਾਂ ਉਹ ਮਿਲ ਨਹੀਂ ਕਰਨ ਐਂ ਕੋ ਕਰਦਾਗਾ ਤੂੰ ਕਿਉਂ ਜਿੱਦੇ ਉਦੇ ਦਾੜੀ ਪੱਟੀ ਸੀ ਮੇਰੀ ਉਦੇ ਹੈ ਮੈਂ ਕਿਹੜੇ ਹਿਸਾਬ ਨਾਲ ਮੱਥੇ ਲੱਗੂ ਉਹਦੇ ਨਾਲ ਉਹ ਕੋਈ ਨਾ ਉਹ 100 ਕਿੱਥੇ ਤੈਨੇ 100 ਗੱਲਾਂ ਕਹਿਣ ਦੀ ਵੀ ਸਾਡੇ ਪਿੰਡ ਦਾ ਪਿੰਡ ਦਾ ਮੁਖੀ ਹੈ ਮੈਂ ਮੈਂ ਬਰਾ ਸਾਡੇ ਪਿੰਡ ਦਾ ਹੈ ਮੈਥੋ ਕਹਿਣ ਤੋਂ ਬਲੈ ਨਾ ਤੂੰ ਆਪ ਕਹਿ ਦੇ ਮੈਂ ਮੈਂਬਰਾ ਮੈਂਬਰਾ ਮੈਂ ਫਿਰ ਮੈਨੂੰ ਤਾਂ ਕਹਿਣੀ ਪੈਂਦਾ ਭਾਈ ਦਸਰਾ ਬਿੰਦਾ ਹੁੰਦੇ ਬਾਰੇ ਹਾਂ ਮੇਰੀ ਗੱਲ ਸੁਣ ਲੈ ਤੂੰ ਕਿਉਂ ਸ਼ਰੀਕ ਵਾਲੀਆਂ ਗੱਲਾਂ ਕਰੀ ਜਾਣਾ ਤੂੰ ਤਾਂ ਹੁਣ ਐ ਕਹਿਣਾਗਾ ਵੀ ਤੈਨੂੰ ਹਾੜੇ ਕੱਢ ਕੇ ਤੇਰੇ ਪੈਰੀ ਹੱਥ ਲਾ ਕੇ ਲੈ ਕੇ ਜਾ ਮੈਂ ਤੈਨੂੰ ਨਾਲ ਓਏ ਤੂੰ ਹੀ ਜੱ ਲੱਗੇਗਾ ਮੇਰੇ ਮੂਰੇ ਵੱਡਾ ਭਾਈ ਉਹ ਲੱਗੂਗਾ ਮੂਰੇ ਫਿਰ ਮੈਂ ਇਕੱਲਾ ਪੁੱਛ ਲਾਉਂਦਾ ਚਾਹਾਂ ਉੱਥੇ ਜਾਂਦਾ ਚੰਗਾ ਲੱਗਦਾ ਮੈਨੂੰ ਇਹਨੂੰ ਲੈ ਜਾ ਆ ਬਾਵਲ ਬਾਵਲ ਕਰਦੇ ਨਾ ਹਾਲਿਆ ਬਾਵਲ ਵਾਲੇ ਚਾਹ ਮੈਂ ਨਹੀਂ ਜਾਂਦਾ ਕਿੱਟੇ ਲਾ ਮੈਨੂੰ ਤਾਂ ਉਹ ਮੈਂ ਤਾਂ ਜਪੇਛੀ ਅੱਛੀ ਤੇ ਪੇਛੀ ਤੇ ਜਾਣਾ ਮੈਂ ਤੇ ਕੰਮੀਆਂ ਵਾਲੇ। ਭੱਗ ਜਾ ਓਏ। ਓਏ ਉਹ ਵਿਚਾਰ ਕਰਨਗੇ ਵੀ ਪਤਾ ਨਹੀਂ ਇਹਦੇ ਅੱਗੇ ਪਿੱਛੇ ਕੋਈ ਹੈ ਨਹੀਂਗਾ ਯਾਰ ਮੈਂ ਇਕੱਲਾ ਕਿਵੇਂ ਭੱਗ ਜਾਊਂਗਾ ਯਾਰ। ਟਾਡਾ ਲਾ ਕੇ ਬਹਿ ਜਨੋ ਯਾਰ ਦੋਏ। ਉਹਨੂੰ ਲੈ ਜਾ ਤੇਰੀ ਤਾਈ ਨੂੰ ਲੈ ਜਾ। ਕਿਹੜੀ ਤਾਈ ਨੂੰ? ਜਾਊਗੀ ਜਾਊਗੀ ਤੂੰ ਭੱਗ ਜਾ। ਆਪਣੀ ਤੋਂ ਨੂੰ ਲੈ ਜਾਣਾ। ਲੈ ਇਹਨੂੰ ਪਤੀ ਨਹੀਂ ਉਹ ਤਾਂ ਛੱਡ ਕੇ ਤਾਂ ਆਇਆ ਉਹਨੂੰ ਹੁਣ ਮੈਂ। ਕਿਤੇ ਛੱਡ ਕੇ ਤੂੰ ਉਹਨੂੰ? ਉਹਨੂੰ ਪਤੀ ਨਹੀਂ। ਤੇਰੇ ਸਾਲੇ ਦਾ ਮੁੰਡਾ ਤਾਂ ਬਾਹਰ ਜਾ ਰਿਹਾ ਹੈਗਾ। ਕੈਨੇਡਾ ਪਤੀ ਨਹੀਂ ਤੈਨੂੰ। ਮੈਨੂੰ ਕਿਹੜਾ ਦੱਸਦਾ ਮੈਨੂੰ ਤਾਂ ਕਹਿੰ ਨੂੰ ਮੱਥਾ ਟੇਕਣ ਜਾਣੀ ਆ। ਕਿਹੜਾ ਮੱਥਾ ਟੇਕਣ ਗਈ ਇਹਦਾ ਤਰਕੇ ਚਾਰ ਵੀ ਸੁਰਖੀ ਲਾਉਣ ਲੱਗ ਰਹੀ ਐ ਅੱਡੇ ਉੱਲੇ ਬੈਤਲ ਦੇ ਫਰੇ ਪੈਤੋਂ ਦੇ ਬਾੜੇ ਮਨੂਆ ਇਹਦਾ ਆ ਬਾਗਤ ਆ ਗਿਆ ਹੁਣ ਐ ਪੈਤੋਂ ਦੇ ਮੈਂ ਤੇ ਛਾਰੇ ਮੁਲਖਾ ਦੇ ਬੰਦ ਨਾਲ ਬੰਨਦੀ ਆਗੀ ਮੁੱਖ ਮੰਤਰੀਆਂ ਨਾਲ ਮੈਂ ਤੇ ਅੱਜ ਹੁਣ ਹੁਣ ਕੱਟਾ ਨੂੰ ਹੁਣ ਵਾਪਸ ਭੇਜ ਦੂ ਤੂੰ ਮੇਰੀ ਗੱਲ ਸੁਣ ਇਧਰ ਇਹਦਾ ਬੋਲੀ ਜਾਣ ਦੀ ਆ ਭੌਂਕ ਦੇਦਾ ਕੁੱਤਾ ਤੂੰ ਤਿਆਰ ਹੋ ਆ ਪਾ ਕੇ ਕੱਪੜੇ ਲਈਂ ਭਈ ਮੈਂ ਨਹੀਂ ਜਾਂਦਾ ਇਹ ਦੇਖ ਮੇਰੇ ਤਾਂ ਮੇਰਾ ਬਲੱਡ ਪੜਿਆ ਮੈਂ ਤਾਂ ਬਿਮਾਰ ਨਾ ਮੈਂ ਤਾਂ ਬੋਤਲ ਲਾਣੀ ਰੈਕਟਰ ਤੋਂ ਹੁਣ ਟਰੈਕਟਰ ਆਉਂਦਾ ਉਹ ਮੈਂ ਬੈਂਤੀ ਨੂੰ ਫੋਨ ਕਰਿਆ ਹੋਇਆ ਜਾਂਦਾ ਜਾਂਦਾ ਜੀ ਕਹਿੰਦਾ ਮੈਂ ਬਾਈ ਮੇਤੋ ਰਿਹਾ ਜਾਂਦਾ ਯਾਰ ਇਹਨੂੰ ਮੜਾ ਮੋੜਾ ਕਹਿਦੇ ਯਾਰ ਦੇਖੀ ਯਾਰ ਹੁਣ ਮੈਂ ਕੱਲਾ ਜਾਊਂਗਾ ਯਾਰ ਉੱਥੇ ਉਹ ਤੇਰੇ ਕਮਰੇ ਵੀ ਲਵਾ ਦਿੱਤਾ ਤਾਕਤ ਜੀ ਕੋਈ ਹੁਣ ਤਾਂ ਦੇਖ ਦਾਨ ਮੇਰੇ ਚੰਨੀ ਐ ਇਧਰਲੇ ਪੜੇ ਚੋਂ ਤਾਕਤ ਕੱਟਦੀ ਐ ਛੁੜੀ ਮੈਂ ਕੀ ਕਰਨੀ ਆ ਕੇ ਲਵਾ ਲਈ ਤੂੰ ਬੋਤਲਾ ਕੋਈ ਰਿਸਕ ਕਰਨ ਲੱਗ ਜਾਣਾ ਤੂੰ ਰਿਸਕ ਕੱਢੀ ਗਾਈ ਬਾਕੀ ਇਹਦੇ ਨਾਲ ਜਵਾਜ ਨਾਥੇ ਮੈਂ ਤੂੰ ਨਹੀਂ ਜਾਇਂਦਾ ਮਦਾ ਟੰਡ ਮੋਰੀਆ ਮੈਂ ਹੈ ਪੜਿਆ ਜਾਏਗਾ ਕੀ ਮੰਨਦਾ ਹੁਣ ਬਾਬਲ ਬਾਬਲੀ ਹੁੰਦਾ ਦੱਛੇ ਇਹ ਬਾਬਲ ਦਾ ਫਰਜ ਨਮੁੰਦਾ ਜਾਂਦਾ ਫਿਰ ਹੁਣ ਤੈਨੂੰ ਵਾਈਂ ਫਰਜ ਮੈਂ ਹੈ ਉਹ ਤਾਂ ਛੌੜਾ ਹੋ ਕੇ ਕੜਾ ਪਵਾਲਿਆ ਹੁਣ ਜਾਬੇ ਫਿਰ ਨਾਲ ਉਹ ਚੱਲ ਕਿਉਂ ਲੜੀ ਜਾਂਦਾ ਤੂੰ ਚੱਲੇਗਾ ਨਾ ਭਾਈ ਦੇਖ ਲੈ ਮਾਸ਼ੀ ਨੇ ਦੇਰ ਪਾਉਂਦੇ ਨੇ ਬਸ ਠੀਕ ਹੈ ਮੇਰਾ ਭਾਈ ਤੂੰ ਤਿਆਰ ਹੋ ਜਾ ਫਿਰ ਆਪਾਂ ਚੱਲਾਂਗੇ ਠੀਕ ਹੈ ਮੈਂ ਤਾਂ ਬਗਚਾਪਾ ਮੇਰੀਆਂ ਛੱਤਾਂ ਨਹੀਂ ਕੁਝ ਕੀ ਜਰਤਾ ਨੇ ਦੇਖ ਇੱਕ ਤਾਂ ਮੈਂ ਗੱਡੀ 'ਚ ਮੂੜੇ ਬੈ ਕੇ ਜਾਉ ਠੀਕ ਹੈ ਪਹਿਲਾ ਉਦਾ ਮੇਰਾ ਤੇ ਦੂਸਰੀ ਗੱਲ ਉੱਥੇ ਤਾਂ ਛੜਨ ਨੂੰ ਐ ਕਹਿੰਦਾ ਵੀ ਜੇ ਮੇਰਾ ਬਾਬਲ ਹੈ ਬਿਲੇਦਾਰੀ ਛੱਡੀ ਹੈ ਛੰਮਦਾ ਸੀ ਤਾਂ ਛੋਟੇ-ਛੋਟੇ ਟੀਜਾ ਦੋ ਛੱਡ ਪਿਉ ਛੱਡ ਗਿਆ ਤੇ ਇਹਨੇ ਛਾਮੇ ਆਹੋ ਕਹਦੇ ਇਹਨੂੰ ਸਾਰਾ ਕੁਸ ਮੱਥੇ ਜੀ ਨਾ ਹੂ ਮੇਰਾ ਚਲ ਕਹਿ ਦੂੰਗਾ ਕੋਈ ਨਾ ਕਹਿ ਦੂੰਗਾ ਹੋਰ ਹੋਰ ਕੋਈ ਸ਼ਰਤ ਦੱਸ ਸਾਰਾ ਪੈਸਾ ਟੋਕਰ ਕ ਮੈਂ ਤਾਂ ਹੀ ਤੋਂ ਮੰਗਦਾ ਜਦੋਂ ਵੀ ਕੋਈ ਲੋੜ ਹੁੰਦੀ ਹੈ ਮੈਂ ਕਿਹਾ ਵੀ ਮੈਥੋਂ ਮੈਂ ਤੂੰ ਦੱਛੇ ਨਾ ਮੰਗਦਾ ਮੰਗਦਾ ਹਾਂ ਮੰਗਦੇ ਹਾਂ ਵੀ ਭਾਈ ਇਹ ਛੰਮਦਾ ਸਾਰਾ ਛੱਡਾ ਤਾਂ ਕਬੀਲੇਦਾਰੀ ਇਹਦੇ ਹੱਥ ਠੀਕ ਹੈ ਕੋਈ ਗੱਲ ਫਿਰ ਚੱਲਦੇ ਆਪਾਂ ਚੱਲenge ਹਾਂ ਉਹ ਕਰਦੇ ਇਹਨੂੰ ਪੰਚਾਇਤ ਦੇ ਕੰਮ ਇਹਨੂੰ ਕੋਈ ਨਾ ਤੂੰ ਕਹੀਂ ਚੰਗਾ ਤੂੰ ਕਹੀਂ ਜੱਸੇ ਇੱਥੇ ਚੱਲ ਕੇ ਆਉਣਾ ਜਾ ਉਧਰ ਨਾਲ ਮੈਂ ਕੋਈ ਨਾ ਜਾਏ ਕਰੋ ਬੈਂਤੀ ਨੂੰ ਕਹਿ ਕੇ ਆ ਕਹਿੰਦੇ ਬੋਤਲ ਲਾਇ ਮਰੇ ਤਾਏ ਦੇ ਕਹਿੰਦੇ ਉਹ ਨਹੀਂ ਕਹਿਣਾ ਯਾਰ ਕੀ ਹੋਇਆ ਇਹਨਾਂ ਨੂੰ ਬੋਤਲਾਂ ਨੂੰ ਪਾਸਾ ਖੜੇ ਇਹਨਾਂ ਦਾ ਉਹੀ ਮਰੀ ਜਾਂਦਾ ਕਹਿੰਦੇ ੱੱੱਲਾ ਲੱਗਦਾ ਅੱਜ ਮੈਨੂੰ ਹਸਾਬ ਤਾਂ ਮੈਂ ਕਰਦਾ ਉੱਥੇ ਡਾਕਟਰ ਦਾ ਉਹੀ ਤਕਰੇ ਕੀੜੀਆਂ ਗੋਲੀਆਂ ਕਰੇ ਹਰੇ ਪੰਨੇ ਵਾਲੀਆਂ ਕਹਿੰਦੇ ਲਾਲ ਪੰਨੇ ਵਾਲੀਆਂ ਦੇ ਉੱਥੇ ਥੱਪਾ ਥੱਪਾ ਤੂੰ ਗੋਲੀਆਂ ਦਾ ਲੈ ਜਾਂਦਾਗਾ ਓਏ ਭੈਣ ਦੀ ਮੇਰੇ ਕਾ 4000 ਦਿੰਦੇ ਗੋਲੀਆਂ ਖਾ ਜਾਂਦਾ ਲੈ ਏ ਉਹ ਮੈਂ ਇਹਦਾ ਮਰੀ ਦਾ ਪਕਾ ਯਾਰ ਉਹਨੂੰ ਕਹਿੰਦੇ ਲਾਲ ਦਾ ਟੀਕਾ ਚੱਕ ਲੈਂਗੇ ਤੇ ਲਾਲ ਦਾ ਟੀਕਾ ਕੋਈ ਨਹੀਂ ਕਹਿਣਾ ਨਹੀਂ ਕਹਿਣਾ ਯਾਰ ਫਿਰ ਲੜਾਈ ਫਿਰ ਲੜਾਈ ਹੋ ਜੂ ਮੇਰੀ ਗੱਲ ਸੁਣ ਕੋਈ ਫਾਇਦਾ ਨਿਕਲਣਾ ਨਹੀਂ ਕਹਿਣਾ ਇਹਨੂੰ ਪੈ ਰਹਿਣ ਦੇ ਇੱਥੇ ਤਾਂ ਡੈਕਾ ਲਵਾਉਣ ਨੂੰ ਫਿਰਦਾ ਘੋੜੇ ਵਾਲੇ ਟੀਕਾ ਹੁੰਦਾ ਉਹ ਮਰਦੂ ਉਹਦੇ ਨਾਲੇ ਮਰ ਜਾ ਯਾਰ ਵਧੀਆ ਜੇ ਆ ਆਪਣੀ ਲਾਉਣੀ ਕੋ ਹੋਰ ਲਾ ਦੂ ਉਹਦੇ ਡੈਕਾ ਇਹ ਤਾਂ ਲਵਾਉ ਇੱਕ ਦਿਨ ਚੱਲ ਤਿਆਰ ਹੋ ਚੱਲ ਤੂੰ ਬਸ ਤੇ ਭੱਜ ਜੀ ਮੈਂ ਕਾਰ ਲੈ ਕੇ ਰਜਾਈ ਫਟਕਟ ਨਾ ਪੱਕੇ ਚੱਲਣਾ ਉਹ ਭੱਜ ਜਾ ਤੂੰ ਘੁਰਤਾ ਵੀ ਪਾਲੀਆਂ ਆ ਜਾ ਓਏ ਸੇ ਹਾਂ ਕਿਲਾ ਸੁਣਦੇ ਨੇ ਜਬੈਂਤੀ ਕੋਲੇ ਜਾ ਕੇ ਉਹ ਇੱਕ ਲਾਲ ਦਾ ਟਿਕਾ ਚੱਕ ਲੈ ਮੇਰੇ ਤਾਈ ਦੇ ਬੋਤੇ ਚ ਪਾ ਕੇ ਲਾ ਦੇ ਕਦੇ ਆਜੂ ਬੋਲ ਲੈ ਹਾਂ ਆ ਗਿਆ ਪੱਤਰੀ ਸਰਪੰਚ ਜੀ ਸਮਾਇਆ ਆ ਜੀ ਓਰੇ ਚੱਲ ਮੈਂ ਆ ਗਿਆ ਫਿਰ ਜਾ ਮੈਂ ਕੱਲ ਹੀ ਹੁੰਗਰ ਅੱਜ ਵਾਹ ਠੀਕ ਆ ਗਿਆ ਅਜਾ ਦੱਸ ਤੂ ਤਿਆਰ ਨਹੀਂ ਹੋਇਆ ਨਾਲੇ ਐ ਨਹੀਂ ਉਹਦੇ ਕਾ ਤੂੰ ਹਾੜੀ ਜੀ ਗੱਡੀ ਲੈਣਾ ਉਹ ਮੈਂ ਹੁਣ ਕਹਿ ਨਹੀਂਦੀ ਭਾਬੀ ਉਹਦਾ ਵਿਚਰਾ ਬੈਠਾਗਾ ਦੱਸ ਕੀ ਕਰਾਂ ਮੈਂ ਉੱਥੇ ਜਾ ਕੇ ਪਾਥੀ ਪੱਥੂ ਆ ਇਹ ਤੇਰਾ ਕੁਛ ਸਵਾਰਦਾ ਨਹੀਂਗਾ ਫਿਰ ਅਗਲਾ ਵੀ ਸੋ ਸੋ ਕੋ ਸੋਚੂ ਪਤਾ ਨਹੀਂ ਇਹਨਾਂ ਦੀ ਬਣਦੀ ਨਹੀਂ ਤਾਂ ਨਹੀਂ ਲੈ ਕੇ ਆਇਆਗਾ ਮੈਂ ਚੱਲੀ ਆ ਨਾ ਆਪਾਂ 2 ਘੰਟੇ ਚ ਲੈ ਕੇ ਬੁੱਢਾ ਮਾ ਉਹ ਤੂੰ ਤਾਂ ਚੱਲੀਆਂ ਪੁੱਛ ਲੈ ਤੂੰ ਉਹਨੂੰ ਇੱਕ ਵਾਰਾ ਭਗ ਜਾਊਗਾ ਰਹਿਣ ਦੇ ਉੱਥੇ ਕਹਿ ਦਾਂਗੇ ਬਿਮਾਰ ਉਹਦਾ ਆ ਬਾਈ ਨੂੰ ਲੈ ਚਲਦੇ ਆਪਾਂ ਹੈ ਮੈਂ ਤਾਂ ਟੱਲੂ ਬਬਲਤਾ ਮੈਂ ਆ ਉਹ ਬੈ ਕੇ ਜਾ ਕੱਚ ਤੇ ਫੜਕੇ ਲੈ ਕੇ ਜਾ ਪਾ ਕੇ ਉਹਦਾ ਕੀ ਕਰਨ ਦਾ ਸ਼ਾਮ ਦਾ ਸ਼ਾਮ ਤਾਂ ਨਹੀਂ ਜੜ ਲੈ ਫੇੜੀ ਕੋ ਤਾਂ ਪਤਾ ਲੱਗੂ ਵੀ ਬਾ ਬਲਾ ਹੈ ਮੈਂ ਨਾਲ ਕਰ ਤੇ ਚੰਡੀਆਂ ਲੈਣ ਜਮਾਈ ਚਲ ਬਾਪੇ ਇਹਨੂੰ ਦੇ ਦਿਓ ਬਈ ਮਟਰ ਤਾਂ ਹੈਗੀ ਤੇਰੀ ਝੋਲੇ ਨਾਲ ਚਲ ਤਿਆਰ ਹੋ ਜਾ ਬਈ ਨਾਲਿਆਂ ਦੀ ਇੱਜ਼ਤ ਵਧਾਓ